Gurmat Parkash World Wide channel ਤੇ ਮੈਂ Mandeep Kaur. ਅੱਜ ਇਸ ਵੀਡੀਓ ਤੇ ਰਾਹੀਂ ਗੱਲ ਕਰਾਂਗੇ ਉਹਨਾਂ ਲੋਕਾਂ ਬਾਰੇ। ਆਮ ਸੁਣਿਆ ਹੋਏਗਾ ਕਿ ਜੋ ਈਸਾਈ ਧਰਮ, ਜਿਸ ਦਾ ਕਿ ਕੁਝ ਕੁ ਸਮਾਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਜੋ ਲੋਕ ਜਿਨ੍ਹਾਂ ਨੇ ਆਪਣੇ ਧਰਮਾਂ ਨੂੰ ਛੱਡ ਕੇ ਉਹ ਈਸਾਈ ਧਰਮ ਦੇ ਵਿੱਚ ਜੋ ਚਲੇ ਗਏ, ਔਰ ਲੋਕਾਂ ਦਾ ਇਹ ਕਹਿਣਾ ਸੀ ਆਮ ਕਿ ਇਹਨਾਂ ਲੋਕਾਂ ਨੂੰ ਜੋ ਪੈਸੇ ਦਿੱਤੇ ਜਾਂਦੇ ਨੇ ਤਾਂ ਇਹ ਲੋਕ ਜੋ ਆਪਣੇ ਧਰਮ ਨੂੰ ਛੱਡ ਕੇ ਚਰਚ ਦੇ ਵਿੱਚ ਜਾਂਦੇ ਨੇ। ਸੋ ਕੁਝ ਦਿਨ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ, ਇੱਕ ਪਾਸਟਰ ਦੁਆਰਾ ਜੋ ਕਿ ਔਰਤ ਦੇ ਨਾਲ ਬਦਸਲੂਕੀ ਕੀਤੀ ਗਈ ਤਾਂ ਉਸ ਨੂੰ ਸਜ਼ਾ ਸੁਣਾਈ ਗਈ। ਉਹਦੇ ਵਿੱਚ ਹੀ ਇੱਕ ਔਰਤ ਨੇ ਇੰਟਰਵਿਊ ਦੇ ਰਾਹੀਂ ਕਿਹਾ ਕਿ ਕਿਵੇਂ ਉਸਨੇ ਕਿੰਨੀਆਂ ਔਰਤਾਂ ਦੇ ਜੋ ਧਰਮ ਆ ਉਹ ਬਦਲਵਾਏ, ਔਰ ਉਸਨੇ ਐਗਜ਼ਾਮਪਲ ਦਿੱਤੀ ਕਿ ਮੈਂ 200 ਔਰਤਾਂ ਜੋ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਕਰ ਸਕਦੀ ਹਾਂ, ਜਿਸ ਨੂੰ ਖੁਦ ਪੈਸੇ ਦੇ ਕੇ ਉਸਨੇ ਜੋ ਧਰਮ ਬਦਲੀ ਕਰਵਾਇਆ। ਸੋ ਗੱਲ ਕਰਦੇ ਕਿ ਧਰਮ ਨੂੰ ਬਦਲਣਾ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੇ ਇਸੇ ਤਰ੍ਹਾਂ ਅਸੀਂ ਹਰ ਰੋਜ਼ ਕੁਝ ਨਵੇਂ ਵਿਚਾਰ ਲੈ ਕੇ ਆਉਂਦੇ ਹਾਂ। ਸੋ ਧਰਮ ਨੂੰ ਬਦਲਣਾ, ਧਰਮ ਜੋ ਹੁੰਦਾ ਹੈ ਕਿ ਜੇਕਰ ਕਿਸੇ ਦਾ ਜਨਮ ਕਿਸੇ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਉਸ ਨੂੰ ਪੂਰੀ ਹਿੰਦੂ ਪਰਿਵਾਰ ਦੇ ਸਿਮਰਤੀਆਂ ਸ਼ਾਸਤਰ ਜੋ ਵੀ ਉਹਨਾਂ ਦੇ ਹੈ ਅਸੂਲ, ਉਹ ਬੱਚੇ ਨੂੰ ਪੜ੍ਹਾਏ ਜਾਣ, ਸਿਖਾਏ ਜਾਣ, ਉਸ ਮਾਹੌਲ ਵਿੱਚ ਰੱਖਿਆ ਜਾਵੇ, ਤੇ ਬਾਅਦ ਦੇ ਵਿੱਚ ਕੋਈ ਉਸ ਨੂੰ ਕਵੇ ਕਿ ਅਸੀਂ ਤੈਨੂੰ ਇੰਨੇ ਪੈਸੇ ਦੇ ਦੇਵਾਂਗੇ, ਇੰਨੇ ਤੈਨੂੰ ਸੁੱਖ ਸਹੂਲਤਾਂ ਦੇਵਾਂਗੇ, ਪਰ ਤੂੰ ਹਿੰਦੂ ਧਰਮ ਛੱਡ ਕੇ ਇਹ ਧਰਮ ਅਪਣਾ, ਕੀ ਉਹ ਅਪਣਾਏਗਾ? ਹਾਂ, ਉਹ ਤਾਂ ਅਪਣਾਏਗਾ ਜੇਕਰ ਉਸਦੀ ਜੋ ਪਰਵਰਿਸ਼ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ। ਸ਼ਾਇਦ ਚਾਂਸ ਹੈ ਕਿ ਉਹ ਉਹਨਾਂ ਚੀਜ਼ਾਂ ਦੇ ਪ੍ਰਭਾਵ ਹੇਠ ਆ ਕੇ ਕਵੇ ਕਿ ਠੀਕ ਹੈ, ਮੈਂ ਹਿੰਦੂ ਧਰਮ ਨੂੰ ਛੱਡ ਕੇ ਇਹ ਧਰਮ ਅਪਣਾ ਲੈਂਦਾ। ਇਸੇ ਤਰ੍ਹਾਂ ਮੁਸਲਮਾਨ, ਔਰ ਜੇਕਰ ਅਸੀਂ ਗੱਲ ਸਿੱਖ ਧਰਮ ਦੀ ਕਰਦੇ ਹਾਂ ਤਾਂ ਸਿੱਖ ਧਰਮ ਦੇ ਵਿੱਚ ਤਾਂ ਥਾਂ ਹੀ ਨਹੀਂ ਹੈਗੀ ਕਿ ਕੋਈ ਕਿਸੇ ਨੂੰ ਕੋਈ ਥੋੜ੍ਹਾ ਜਿਹਾ ਲਾਲਚ ਦੇ ਦੇਵੇ ਕਿ ਕੋਈ ਪੈਸੇ ਦਾ ਜਾਂ ਸੋਹਣੀਆਂ ਕੋਠੀਆਂ ਕਾਰਾਂ ਦਾ ਜਾਂ ਕਿਸੇ ਹੋਰ ਚੀਜ਼ ਦਾ, ਤਾਂ ਉਹ ਜੋ ਸਿੱਖ ਆਪਣੇ ਧਰਮ ਨੂੰ ਜੋ ਬਦਲ ਲੈਣ, ਕਿਉਂਕਿ ਸਿੱਖ ਇਤਿਹਾਸ ਦੀ ਜੋ ਪਹਿਚਾਣ ਇਸ ਕਰਕੇ ਆ ਕਿ ਸਿੱਖ ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕਟਵਾਏ ਗਏ, ਖੋਪੜੀਆਂ ਲਹਾਈਆਂ ਗਈਆਂ, ਪਰ ਉਹਨਾਂ ਨੇ ਸਿੱਖੀ ਜੋ ਸਿਦਕ ਆ ਉਹ ਨਹੀਂ ਹਾਰਿਆ। ਔਰ ਮਾਵਾਂ, ਕਿਉਂਕਿ ਔਰਤ ਸਭ ਤੋਂ ਜੋ ਪਹਿਲਾਂ ਕਿਸੇ ਵੀ ਗੱਲ ਤੋਂ ਪ੍ਰਭਾਵਿਤ ਹੁੰਦੀ ਹੈ, ਪਰ ਸਿੱਖ ਧਰਮ ਦੀ ਸਭ ਤੋਂ ਪਹਿਲੀ ਇਹੀ ਖਾਸੀਅਤ ਰਹੀ ਕਿ ਉਹ ਮਾਵਾਂ ਜਿਨ੍ਹਾਂ ਦੇ ਜੋ ਬੱਚਿਆਂ ਨੂੰ ਉੱਚੇ ਸੁੱਟ ਕੇ ਨੇਜਿਆਂ ਤੇ ਬੋਚਿਆ ਜਾਂਦਾ ਸੀ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲਾਂ ਵਿੱਚ ਪਾਏ ਜਾਂਦੇ ਸੀ, ਪਰ ਉਹਨਾਂ ਮਾਵਾਂ ਨੇ ਕਦੀ ਵੀ ਗੁਰਬਾਣੀ ਨੂੰ ਜੋ ਸਿੱਖੀ ਨੂੰ ਨਹੀਂ ਛੱਡਿਆ। ਸੋ ਸਿੱਖ ਧਰਮ ਦੇ ਵਿੱਚ ਜੋ ਬੰਦਾ ਇੱਕ ਵਾਰ ਸਿੱਖ ਬਣ ਗਿਆ, ਉਹ ਕਦੀ ਵੀ ਆਪਣਾ ਜੋ ਧਰਮ ਆ ਉਹ ਨਹੀਂ ਬਦਲ ਸਕਦਾ। ਸੋ ਇਹ ਸਭ ਤੋਂ ਪਹਿਲੀ ਗੱਲ ਝੂਠੀ ਹੈ ਜੋ ਲੋਕ ਕਹਿੰਦੇ ਕਿ ਜੋ ਬਹੁਗਿਣਤੀ ਸਮਾਜ ਜਿਨ੍ਹਾਂ ਨੇ ਸਿੱਖ ਧਰਮ ਛੱਡ ਕੇ ਈਸਾਈ ਧਰਮ ਅਪਣਾਇਆ, ਉਹ ਸਭ ਤੋਂ ਵੱਡੇ ਉਹ ਲੋਕਾਂ ਨੂੰ ਭੁਲੇਖੇ ਵਿੱਚ ਹਨ, ਕਿਉਂਕਿ ਜੋ ਇੱਕ ਵਾਰ ਸਿੱਖ ਬਣ ਗਿਆ ਉਹ ਕਦੀ ਵੀ ਆਪਣਾ ਜੋ ਧਰਮ ਆ ਉਹ ਨਹੀਂ ਬਦਲ ਸਕਦਾ। ਸੋ ਗੱਲ ਕਰ ਰਹੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਧਰਮ ਬਦਲੇ ਉਹ ਕੌਣ ਸਨ, ਕਿਉਂਕਿ ਉਹ ਉਹ ਲੋਕ ਸਨ ਅਸਲ ਦੇ ਵਿੱਚ ਜਿਨ੍ਹਾਂ ਦਾ ਕੋਈ ਧਰਮ ਹੀ ਨਹੀਂ ਸੀ, ਜਿਨ੍ਹਾਂ ਦੇ ਕੋਈ ਵਿਚਾਰਧਾਰਾ ਹੀ ਨਹੀਂ ਸੀ, ਜਿਨ੍ਹਾਂ ਦੇ ਖੁਦ ਹੀ ਕੋਈ ਕਾਨੂੰਨ ਨਹੀਂ ਸਨ। ਉਹਨਾਂ ਲੋਕਾਂ ਨੂੰ ਉਹ ਇੱਕ ਭੀੜ ਭੀੜ ਹੁੰਦੀ, ਜਿੱਧਰ ਮਰਜ਼ੀ, ਜਿੰਨੇ ਲਾਇਆ ਗੱਲੀ ਉਹਦੇ ਨਾਲ ਉੱਠ ਚੱਲੀ, ਕਿ ਜਿੱਧਰ ਨੂੰ ਦੁਨੀਆ ਲੱਗੀ, ਜਿੱਧਰ ਨੂੰ ਹਵਾ ਦਾ ਰੁੱਖ ਲੱਗਿਆ, ਉੱਧਰ ਚਲੇ ਗਏ। ਪਰ ਉਹਨਾਂ ਲੋਕਾਂ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਉਹ ਲੋਕ, ਇਹਨਾਂ ਨੂੰ ਅਸੀਂ ਧਰਮ ਪਰਿਵਰਤਨ ਨਹੀਂ ਕਵਾਂਗੇ, ਕਿਉਂਕਿ ਧਰਮ ਪਰਿਵਰਤਨ ਦਾ ਮਤਲਬ ਕਿ ਆਪਣੇ ਤੁਸੀਂ ਬਹੁਤ ਜ਼ਿਆਦਾ ਪੱਕੇ ਹੋ ਆਪਣੇ ਵਿਚਾਰਧਾਰਾ ਦੇ ਵਿੱਚ, ਪਰ ਕਿਸੇ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਹੋ ਕੇ ਉਹ ਵਿਚਾਰਧਾਰਾ ਨੂੰ ਛੱਡ ਕੇ ਜਿਸ ਵਿੱਚ ਤੁਸੀਂ ਪੱਕੇ ਹੋ, ਦੂਜੇ ਨੂੰ ਅਪਣਾ ਲਿਆ। ਪਰ ਇਹ ਜੋ ਜਿਨ੍ਹਾਂ ਲੋਕ ਚਰਚ ਦੇ ਵਿੱਚ ਜਾਂਦੇ ਜਾਂ ਅਸੀਂ ਕਹਿ ਦਿੰਦੇ ਕਿ ਲੋਕ ਈਸਾਈ ਬਣ ਗਏ, ਉਹਨਾਂ ਦੀ ਗਿਣਤੀ ਬਹੁਤ ਵੱਧ ਰਹੀ ਹੈ, ਇਹ ਉਹ ਲੋਕ ਨੇ ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ ਹੈ, ਜਿਨ੍ਹਾਂ ਨੂੰ ਇਹ ਲਾਲਸਾ ਹੈ ਕਿ ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਵਾਂ ਜਾਂ ਮੇਰੇ ਘਰ ਬਹੁਤ ਜ਼ਿਆਦਾ ਦੁੱਖ ਤਕਲੀਫਾਂ ਹੈ, ਉਹ ਜੋ ਪਾਸਟਰ ਪ੍ਰੇਅਰ ਕਰ ਦੇਣਗੇ ਤਾਂ ਸਾਡੀ ਜੋ ਦੁੱਖ ਤਕਲੀਫ ਆ ਉਹ ਕੱਟੀ ਜਾਵੇਗੀ, ਤਾਂ ਉੱਧਰ ਚਲੇ ਗਏ। ਜੇਕਰ ਇਹਨਾਂ ਨੂੰ ਕੋਈ ਇਸ ਨੂੰ ਪੈਸੇ ਦੋਗੇ, ਫੀਸ ਦੋਗੇ ਤੇ ਤੁਹਾਡੇ ਦੁੱਖ ਤਕਲੀਫ ਕੱਟੇ ਜਾਣਗੇ, ਤਾਂ ਇਹ ਲੋਕ ਉੱਧਰ ਚਲੇ ਜਾਣਗੇ।
ਜੇਕਰ
ਸੋ ਇਹਨਾਂ ਲੋਕਾਂ ਨੂੰ ਈਸਾਈ ਕਹਿਣਾ, ਇਹਨਾਂ ਲੋਕਾਂ ਨੂੰ ਸਿੱਖ ਕਹਿਣਾ ਜਾਂ ਹਿੰਦੂ ਕਹਿਣਾ ਇੱਕ ਬਹੁਤ ਵੱਡੀ ਭੁੱਲ ਹੈ। ਹਮੇਸ਼ਾ ਇਹ ਇੱਕ ਭੀੜ ਦਾ ਹਿੱਸਾ ਰਹੇ ਹਨ ਔਰ ਹਮੇਸ਼ਾ ਹੀ ਰਹਿਣਗੇ। ਇਹਨਾਂ ਤੋਂ ਕਦੇ ਨਹੀਂ ਘਬਰਾਉਣਾ ਚਾਹੀਦਾ। ਜਦੋਂ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਹੋ ਰਿਹਾ ਸੀ, ਬਹੁਤ ਵੱਡੇ ਵੱਡੇ ਇਕੱਠ ਹੁੰਦੇ, ਤਾਂ ਲੋਕ ਸੋਸ਼ਲ ਮੀਡੀਆ ਤੇ ਡਰਦੇ, ਕਹਿੰਦੇ ਕਿ ਜੋ ਸਭ ਤੋਂ ਵੱਧ ਜੋ ਪੰਜਾਬ ਦੇ ਵਿੱਚ ਈਸਾਈਆਂ ਦਾ ਪ੍ਰਚਾਰ ਹੋ ਰਿਹਾ ਹੈ, ਹੱਦ ਤੋਂ ਵੱਧ ਜੋ ਪੰਜਾਬ ਈਸਾਈ ਬਣਦਾ ਜਾ ਰਿਹਾ ਹੈ। ਪਰ ਮੇਰੇ ਅਕੋਰਡਿੰਗ ਇੱਕ ਭੀੜ ਹੈ, ਭੀੜ ਦਾ ਹਿੱਸਾ ਲੋਕ ਬਣ ਰਹੇ ਨੇ, ਉਹ ਵੀ ਵੇਖਾ ਵੇਖੀ ਕਰਕੇ, ਖਾਸ ਕਰਕੇ ਬਹੁਗਿਣਤੀ ਸਮਾਜ, ਬਹੁਗਿਣਤੀ ਸਮਾਜ ਜੋ ਕਿ ਅਨਪੜ੍ਹਤਾ ਦੇ ਨਾਲ ਜੂਝ ਰਿਹਾ ਹੈ, ਜਿਸ ਨੂੰ ਬਹੁਤ ਜ਼ਿਆਦਾ ਮਾਨਸਿਕ, ਸਰੀਰਕ ਦੁੱਖ ਪਰੇਸ਼ਾਨੀਆਂ ਅਸੀਂ ਕਹਿ ਸਕਦੇ ਹਾਂ। ਜੇਕਰ ਉਹਨਾਂ ਦੇ ਘਰਾਂ ਦੇ ਵਿੱਚ ਇੱਕ ਵਧੀਆ ਘਰ-ਬਾਰ ਨਹੀਂ ਹੈ, ਬੱਚਿਆਂ ਦੀ ਵਧੀਆ ਐਜੂਕੇਸ਼ਨ ਨਹੀਂ ਹੈ, ਇਹਨਾਂ ਨੂੰ ਕੋਈ ਵੀ ਵਧੀਆ ਐਜੂਕੇਸ਼ਨ ਦਾ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇ, ਇਹਨਾਂ ਦੇ ਘਰ ਦੀ ਥੋੜ੍ਹੀ ਮਦਦ ਕੀਤੀ ਜਾਵੇ, ਤਾਂ ਇਹ ਲੋਕ ਉਹਨਾਂ ਨੂੰ ਹੀ ਆਪਣਾ ਸਮਝ ਲੈਣਗੇ। ਤਾਂ ਅਸੀਂ ਉਹਨਾਂ ਨੂੰ ਇਹ ਨਹੀਂ ਕਵਾਂਗੇ ਕਿ ਇਹਨਾਂ ਨੇ ਧਰਮ ਬਦਲ ਲਿਆ। ਸੋ ਲੋਕਾਂ ਦੀ ਮੈਂਟੈਲਿਟੀ ਨੂੰ ਸਮਝਣਾ ਔਰ ਕਿਸ ਤਰ੍ਹਾਂ ਲੋਕ, ਜੇਕਰ ਕਿਸੇ ਨੂੰ ਦਵਾ ਦਾਰੂ ਦੀ ਲੋੜ ਹੈ ਤਾਂ ਉਸਨੂੰ ਦਵਾ ਦਾਰੂ ਦੇ ਕੇ ਉਸਨੂੰ ਆਪਣੇ ਵੱਲ ਕਰ ਦੇਣਾ, ਇਹਦਾ ਇਹ ਮਤਲਬ ਨਹੀਂ ਕਿ ਉਸਨੇ ਧਰਮ ਨੂੰ ਬਦਲ ਲਿਆ। ਇਹਦਾ ਮਤਲਬ ਕਿ ਤੁਸੀਂ ਉਹਦੀ ਲੋੜ ਨੂੰ ਪੂਰਾ ਕੀਤਾ ਤਾਂ ਉਹ ਲੋਕ ਤੁਹਾਡੇ ਜੋ ਪਿੱਛੇ ਲੱਗ ਗਏ। ਸੋ ਧਰਮ ਪਰਿਵਰਤਨ ਦਾ ਮਤਲਬ ਕਿ ਆਪਣੀ ਵਿਚਾਰਧਾਰਾ ਛੱਡ ਕੇ ਕਿਸੇ ਨੂੰ ਅਪਣਾਉਣਾ। ਸੋ ਇਸ ਵੀਡੀਓ ਦਾ ਮੇਨ ਮਕਸਦ ਕਿ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੈ ਕਿ ਸਿੱਖਾਂ, ਜੋ ਬਹੁਗਿਣਤੀ ਸਮਾਜ ਦੇ ਸਿੱਖ ਲੋਕ ਆ, ਉਹਨਾਂ ਨੇ ਆਪਣੇ ਧਰਮ ਨੂੰ ਬਦਲ ਕੇ ਜੋ ਐਸੀ ਲੋਕ ਆ ਚਰਚ ਜਾਣ ਲੱਗ ਪਏ। ਪਰ ਜਿਹੜੇ ਲੋਕ ਚਰਚ ਜਾਂਦੇ ਜਾਂ ਹੋਰ ਕਿਸੇ ਵੀ ਧਰਮ ਦੇ ਵਿੱਚ ਚਲੇ ਜਾਂਦੇ, ਮੈਂ ਈਸਾਈ ਧਰਮ ਦੀ ਗੱਲ ਨਹੀਂ ਕਰ ਰਹੀ, ਕਿਸੇ ਵੀ ਧਰਮ ਦੇ ਵਿੱਚ ਜੋ ਚਲੇ ਜਾਂਦੇ, ਅਸਲ ਦੇ ਵਿੱਚ ਉਹ ਸਿੱਖ ਨਹੀਂ ਹੋ ਸਕਦੇ, ਕਿਉਂਕਿ ਜਿਸਨੇ ਇੱਕ ਵਾਰ ਗੁਰਬਾਣੀ ਨੂੰ ਵਿਚਾਰ ਲਿਆ, ਜਿਸਨੇ ਇੱਕ ਵਾਰ ਸਿੱਖ ਇਤਿਹਾਸ ਨੂੰ ਅੱਖੀਂ ਆਪਣੇ ਪੜ੍ਹ ਲਿਆ, ਜਿਸਨੇ ਮਹਿਸੂਸ ਕਰ ਲਿਆ, ਉਹ ਇੱਕ ਸੁੱਖ ਵਾਸਤੇ ਕੀ, ਇੱਕ ਬਿਮਾਰੀ ਤੋਂ ਠੀਕ ਹੋਣ ਦੇ ਲਈ ਤਾਂ ਉਹ ਕਦੀ ਵੀ ਆਪਣੇ ਗੁਰੂ ਨੂੰ ਨਹੀਂ ਛੱਡੇਗਾ। ਸੋ ਇਸ ਵੀਡੀਓ ਦਾ ਮੇਨ ਮਕਸਦ ਕਿ ਤੁਸੀਂ ਅੱਜ ਜਿਸ ਵੀ ਵਿਚਾਰਧਾਰਾ ਦੇ ਵਿੱਚ ਹੋ, ਉਸ ਵਿੱਚ ਪਰਪੱਕ ਹੋਵੋ, ਕਿਉਂਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਅਸੀਂ ਜੀਵਨ ਨੂੰ ਪੜ੍ਹਦੇ ਹਾਂ, ਜਦੋਂ ਉਹਨਾਂ ਨੇ ਉਦਾਸੀਆਂ ਕੀਤੀਆਂ, ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਕਲਯੁਗ ਦੇ ਵਿੱਚ ਜਨਮ ਲਿਆ, ਤਾਂ ਉਹਨਾਂ ਨੇ ਕਦੀ ਨਹੀਂ ਕਿਹਾ ਕਿ ਤੂੰ ਸਿੱਖ ਬਣ। ਉਹਨਾਂ ਨੇ ਹਮੇਸ਼ਾ ਹਿੰਦੂ ਨੂੰ ਪੱਕਾ ਹਿੰਦੂ ਬਣਨ ਦੀ ਜੋ ਜਾਚ ਸਿਖਾਈ, ਮੁਸਲਮਾਨ ਨੂੰ ਪੱਕਾ ਮੁਸਲਮਾਨ ਉਹਨਾਂ ਨੂੰ ਜਾਚ ਸਿਖਾਈ ਕਿ ਕਿਵੇਂ ਇੱਕ ਨਮਾਜ਼ ਜੋ ਪੜ੍ਹੀ ਜਾਂਦੀ ਹੈ। ਉਹਨਾਂ ਨੇ ਇਨਸਾਨੀਅਤ ਨੂੰ ਜੋ ਕਿ ਪਹਿਲ ਦਿੱਤੀ। ਸੋ ਅੱਜ ਮੈਂ ਵੀ ਇਸ ਵੀਡੀਓ ਰਾਹੀਂ ਇਹੀ ਕਹਾਂਗੀ ਕਿ ਧਰਮ ਬਦਲਣਾ ਇੱਕ ਬਹੁਤ ਵੱਡੀ, ਇਹ ਜੋ ਵਰਡ ਹੈ, ਇੱਕ ਭੁਲੇਖੇ ਵਾਲਾ ਹੈ, ਕਿਉਂਕਿ ਧਰਮ ਦਾ ਮੇਨ ਮਤਲਬ ਹੀ ਇਹ ਹੈ ਕਿ ਅਸੀਂ ਇਨਸਾਨੀਅਤ ਨੂੰ ਪਹਿਚਾਨਣਾ। ਉਹ ਚਾਹੇ ਕਿਸੇ ਵੀ ਧਰਮ ਦੀ ਗੱਲ ਹੋਵੇ, ਹਰ ਧਰਮ ਸਾਨੂੰ ਇਨਸਾਨੀਅਤ ਵੱਲ ਲੈ ਕੇ ਜਾਂਦਾ ਹੈ।
ਆਪਣਾ ਜੋ
ਧਰਮ ਆ, ਉਹ ਨਹੀਂ ਬਦਲਦਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।